ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਰਬੱਤ ਸੰਗਤਾਂ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਜੋ ਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀ ਅਪਾਰ ਕਿਰਪਾ ਦਾ ਸਦਕਾ ਗੁਰਮਤਿ ਸਿਧਾਂਤ ਪ੍ਰਚਾਰਕ ਜਥਾ ਢੱਡਿਆਂ ਵਾਲਿਆਂ ਵੱਲੋਂ ਸਮੂਹ ਸੰਗਤਾਂ ਦੇ ਸਹਿਯੋਗ ਨਾਲ, ਨਗਰ ਨਿਵਾਸੀ ਸੰਗਤਾਂ ਦੇ ਸਹਿਯੋਗ ਨਾਲ, ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਪਹਿਲਾ ਮਹਾਨ ਸੰਤ ਸਮਾਗਮ ਕੀਰਤਨ ਦਰਬਾਰ ਆਉਣ ਵਾਲੀ ਗਿਆਰਾਂ, ਬਾਰਾਂ, ਤੇਰਾਂ ਅਕਤੂਬਰ ਨੂੰ ਪਿੰਡ ਖ਼ਾਨਪੁਰ ਢੱਡਾ ਵਿਖੇ ਹੋ ਰਿਹਾ ਹੈ, ਜਿਹਦਾ ਸਮਾਂ ਸ਼ਾਮ ਨੂੰ ਛੇ ਵਜੇ ਤੋਂ ਰਾਤ ਗਿਆਰਾਂ ਵਜੇ ਤੱਕ ਦੀਵਾਨਾਂ ਦਾ ਸਮਾਂ ਹੋਇਆ ਕਰੇਗਾ, ਜਿਸ ਦੇ ਵਿੱਚ ਪੰਥ ਦੇ ਮਹਾਨ ਰਾਗੀ, ਕਵੀਸ਼ਰ, ਵਿਦਵਾਨ, ਕਥਾਵਾਚਕ, ਸੰਤ ਮਹਾਂਪੁਰਸ਼ ਵੱਖੋ ਵੱਖ ਸੰਪਰਦਾਵਾਂ ਤੋਂ ਆ ਕੇ ਹਾਜ਼ਰੀਆਂ ਭਰ ਰਹੇ ਹਨ। ਆਪ ਸਰਬੱਤ ਸੰਗਤਾਂ ਨੂੰ ਸਾਰੇ ਜਥੇ ਵੱਲੋਂ, ਸਾਰੇ ਨਗਰ ਪਿੰਡ ਖ਼ਾਨਪੁਰ ਢੱਡਾ ਦੀਆਂ ਸੰਗਤਾਂ ਵੱਲੋਂ ਹੱਥ ਜੋੜ ਕੇ ਸਨਿਮਰ ਬੇਨਤੀ ਹੈ ਕਿ ਵੱਧ ਚੜ੍ਹ ਕੇ ਇਹਨਾਂ ਸਮਾਗਮਾਂ ਦੇ ਵਿੱਚ ਆਪ ਸਾਰੀਆਂ ਸੰਗਤਾਂ ਹਾਜ਼ਰੀਆਂ ਭਰੋ, ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਇੱਕ ਵਾਰੀ ਫਿਰ ਬੇਨਤੀ ਹੈ, ਗਿਆਰਾਂ, ਬਾਰਾਂ, ਤੇਰਾਂ ਅਕਤੂਬਰ ਦਾ ਪਹਿਲਾ ਮਹਾਨ ਸੰਤ ਸਮਾਗਮ ਕੀਰਤਨ ਦਰਬਾਰ ਪਿੰਡ ਖ਼ਾਨਪੁਰ ਢੱਡਾ ਬਾਬਾ ਰਿਖੀ ਪਾਰਕ ਵਿਖੇ ਕਰਵਾਇਆ ਜਾ ਰਿਹਾ ਹੈ। ਸਮਾਗਮ ਦਾ ਸਮਾਂ ਸ਼ਾਮ ਨੂੰ ਛੇ ਵਜੇ ਤੋਂ ਗਿਆਰਾਂ ਵਜੇ ਦਾ ਹੋਏਗਾ ਜੀ, ਜਿਸ ਦੇ ਵਿੱਚ ਪੰਥ ਦੇ ਮਹਾਨ ਰਾਗੀ, ਕਵੀਸ਼ਰ, ਵਿਦਵਾਨ, ਸਾਧੂ ਸੰਤ ਵੱਖੋ ਵੱਖਰੀਆਂ ਸੰਪਰਦਾਵਾਂ ਤੋਂ ਆ ਕੇ ਸੰਗਤਾਂ ਨੂੰ ਗੁਰਬਾਣੀ ਨਾਲ ਜੋੜਨ ਦਾ ਯਤਨ ਕਰਨਗੇ ਜੀ। ਔਰ ਤੇਰਾਂ ਤਰੀਕ ਨੂੰ ਦਿਨੇ ਗਿਆਰਾਂ ਵਜੇ ਗੁਰਦੁਆਰਾ ਸਿੰਘ ਸਭਾ ਪਿੰਡ ਖ਼ਾਨਪੁਰ ਢੱਡਾ ਵਿਖੇ ਸਤਿਗੁਰਾਂ ਦੇ ਬਖਸ਼ੇ ਹੋਏ ਖੰਡੇ ਬਾਟੇ ਦੇ ਅੰਮ੍ਰਿਤ ਦੀ ਦਾਤ ਤਿਆਰ ਕੀਤੀ ਜਾਵੇਗੀ। ਪੰਜ ਪਿਆਰੇ ਆ ਕੇ ਖੰਡੇ ਬਾਟੇ ਦਾ ਅੰਮ੍ਰਿਤ ਛਕਾਉਣਗੇ। ਜਿਨ੍ਹਾਂ ਜਿਨ੍ਹਾਂ ਸੰਗਤਾਂ ਦਾ ਮਨ ਅੰਮ੍ਰਿਤ ਛਕਣ ਦਾ ਹੋਵੇ, ਉਹ ਪ੍ਰਬੰਧਕਾਂ ਨੂੰ ਦਿੱਤੇ ਹੋਏ ਫੋਨ ਨੰਬਰਾਂ ਉੱਪਰ ਸੰਪਰਕ ਕਰ ਸਕਦੇ ਹਨ। ਆਪ ਸਾਰੀਆਂ ਸੰਗਤਾਂ ਨੂੰ ਸਾਰੇ ਜਥੇ ਵੱਲੋਂ, ਸਾਰੇ ਨਗਰ ਦੀਆਂ ਸੰਗਤਾਂ ਵੱਲੋਂ, ਨਗਰ ਪੰਚਾਇਤ ਵੱਲੋਂ ਹੱਥ ਜੋੜ ਕੇ ਬੇਨਤੀ ਹੈ ਕਿ ਆਪ ਸਾਰੀਆਂ ਸੰਗਤਾਂ ਇਹਨਾਂ ਸਮਾਗਮਾਂ ਦੇ ਵਿੱਚ ਪਹੁੰਚ ਕੇ ਸਾਨੂੰ ਸਾਰਿਆਂ ਨੂੰ ਧੰਨਵਾਦੀ ਬਣਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀ ਅਪਾਰ ਕਿਰਪਾ ਸਦਕਾ ਸੱਚੇ ਪਾਤਸ਼ਾਹ ਮਹਾਰਾਜ ਨੇ ਸਮੂਹ ਨਗਰ ਦੀਆਂ ਸੰਗਤਾਂ ਨੂੰ ਉਤਸ਼ਾਹ ਬਖਸ਼ਿਆ। ਪਿੰਡ ਖ਼ਾਨਪੁਰ ਢੱਡੇ ਦੀ ਸਮੂਹ ਸੰਗਤ ਵੱਲੋਂ, ਨੌਜਵਾਨਾਂ ਵੀਰਾਂ ਵੱਲੋਂ, ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਜੋ ਕਿ ਪਹਿਲਾ ਸੰਤ ਸਮਾਗਮ ਕੀਰਤਨ ਦਰਬਾਰ ਆਉਣ ਵਾਲੀ ਗਿਆਰਾਂ, ਬਾਰਾਂ, ਤੇਰਾਂ ਅਕਤੂਬਰ ਨੂੰ ਪਿੰਡ ਖ਼ਾਨਪੁਰ ਢੱਡੇ ਬਾਬਾ ਰਿਖੀ ਪਾਰਕ ਵਿਖੇ ਹੋ ਰਿਹਾ ਹੈ। ਆਪ ਸਰਬੱਤ ਸੰਗਤਾਂ ਨੂੰ ਸਾਰੇ ਪ੍ਰਬੰਧਕਾਂ ਵੱਲੋਂ, ਸਾਰੇ ਨਗਰ ਦੀਆਂ ਸੰਗਤਾਂ ਵੱਲੋਂ ਸਨਿਮਰ ਹੱਥ ਜੋੜ ਕੇ ਬੇਨਤੀ ਹੈ, ਆਪ ਸੰਗਤਾਂ ਨੇ ਵੱਧ ਚੜ੍ਹ ਕੇ ਸੰਗਤ ਵਿੱਚ ਹਾਜ਼ਰੀ ਭਰ ਕੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। ਇਹਨਾਂ ਸਮਾਗਮਾਂ ਦਾ ਸਮਾਂ ਸ਼ਾਮ ਨੂੰ ਛੇ ਵਜੇ ਤੋਂ ਗਿਆਰਾਂ ਵਜੇ ਦਾ ਹੋਵੇਗਾ ਜੀ। ਔਰ ਤੇਰਾਂ ਤਰੀਕ ਨੂੰ ਦਿਨੇ ਗਿਆਰਾਂ ਵਜੇ ਪੰਜ ਪਿਆਰੇ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕਰਨਗੇ। ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਅੰਮ੍ਰਿਤ ਛਕਣਾ ਹੋਵੇ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਸਕਦੇ ਹਨ। ਤੇਰਾਂ ਤਰੀਕ ਨੂੰ ਦਿਨੇ ਗਿਆਰਾਂ ਵਜੇ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕੀਤਾ ਜਾਵੇਗਾ। ਗਿਆਰਾਂ, ਬਾਰਾਂ, ਤੇਰਾਂ ਅਕਤੂਬਰ ਦਾ ਇਹ ਸਮਾਗਮ ਦਾ ਸਮਾਂ ਹੈ ਜੀ। ਔਰ ਇਹ ਸਾਰਾ ਸਮਾਗਮ ਕਰਮਸਰ ਮੀਡੀਆ, ਏਕ ਨੂਰ ਚੈਨਲ ਔਰ ਢੱਡਿਆਂ ਵਾਲੇ ਲਾਈਵ ਚੈਨਲ ਉੱਪਰ ਚਲਾਇਆ ਜਾਵੇਗਾ। ਆਪ ਸਾਰੀਆਂ ਸੰਗਤਾਂ ਨੂੰ ਸਾਡੇ ਸਾਰੇ ਨਗਰ ਦੀ ਸੰਗਤ ਵੱਲੋਂ, ਨਗਰ ਪੰਚਾਇਤ ਵੱਲੋਂ, ਨੌਜਵਾਨ ਵੀਰਾਂ ਵੱਲੋਂ ਹੱਥ ਜੋੜ ਕੇ ਬੇਨਤੀ ਹੈ, ਇਹਨਾਂ ਸਮਾਗਮਾਂ ਦੇ ਵਿੱਚ ਹਾਜ਼ਰੀ ਦੇ ਕੇ ਸੱਚੇ ਪਾਤਸ਼ਾਹ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੰਮ ਜੇ ਆਪਾਂ ਪਹਿਲੀ ਜਿਹੜੀ ਸ਼ਾਮ ਦੀ ਮਰਿਆਦਾ ਵਾਲੀ ਗੱਲ ਕਰੀਏ, ਰਹਿਰਾਸ ਸਾਹਿਬ ਦੀ ਸ਼ਾਮ ਵਾਲੀ, ਤਾਂ ਤਕਰੀਬਨ ਸਵਾ ਘੰਟਾ ਵੀ ਆਪਾਂ ਨੂੰ ਚਾਹੀਦਾ, ਠੀਕ ਹੈ, ਕਿਉਂਕਿ ਮਾਈਕ ਵੀ ਚੱਲਦਾ ਹੋਣਾ ਤੇ ਉਹਦੇ 'ਚ ਆਪਾਂ ਰਹਿਰਾਸ ਸਾਹਿਬ ਫਟਾਫਟ ਨਿਬੇੜਾ ਕਰਨ ਵਾਲੀ ਗੱਲ ਕੀਤੀ, ਲੋਕੀ ਫਿਰ ਦੇਖਣਗੇ ਆਸੇ ਪਾਸੇ ਬੈਠਣਾ ਵੀ ਕਰਦੇ ਕੀ ਹੈ ਕੀਰਤਨ ਦੇ ਵਿੱਚ। ਤੇ ਪੌਣੇ ਕੁ ਸੱਤ ਤੱਕ ਮਤਲਬ ਆਰਤੀ ਹੋ ਕੇ, ਅਰਦਾਸ ਹੋ ਕੇ, ਹੁਕਮਨਾਮਾ ਲੈਂਦੇ ਆ। ਸੱਤ ਵਜੇ ਰਾਈਟ ਟਾਈਮ ਜਥਾ ਜਿਹੜਾ ਪਹਿਲਾਂ ਤੋਂ ਉਤਰਿਆ ਕੀਰਤਨ ਸੱਤ ਤੋਂ ਸਾਢੇ ਸੱਤ ਮੰਨ ਲਓ ਜਥਾ ਪਹਿਲਾਂ ਲੱਗ ਗਿਆ ਤੇ ਉਹਦੇ ਵਿੱਚ ਪੰਜ ਸੱਤ, ਠੀਕ ਹੈ ਜੀ, ਪੰਜ ਸੱਤ
ਹੈ ਪੰਡਾਲ ਦੇ ਲਾਗੇ ਆ, ਨਾਲ ਹੀ ਆ ਮੂਹਰੇ ਮੰਚ ਤੋਂ ਸਹੀ ਹੈ।
ਪੰਡਾਲ ਦੇ ਦੋ ਬੰਦਿਆਂ ਨੇ ਹੋਰ ਕੁਝ ਨਹੀਂ ਕਰਨਾ, ਬਸ ਉੱਥੇ ਬੈਠ ਜਾਣ ਤੇ ਸੰਗਤ ਕੋਈ ਪੁੱਛਦੀ ਆ ਵੀ ਇੱਥੇ ਕੀ ਆ ਜੀ, ਤੁਸੀਂ ਆਪਣਾ ਕੁਝ ਲਿਖਣਾ ਵਾ, ਕੋਈ ਸੁਝਾਅ ਦੇਣਾ, ਕੋਈ ਸਲਾਹ ਦੇਣੀ ਆ, ਕੋਈ ਸਾਡੀ ਕਮੀ ਨਹੀਂ ਆ, ਤਾਂ ਸਾਨੂੰ ਲਿਖ ਕੇ ਉੱਥੇ ਆਪਣਾ ਨੰਬਰ ਨਾਮ ਬਾਕਸ ਫਿਲ ਕਰ।
ਇੱਕ ਆਏ।
ਵੈਸੇ ਤਾਂ ਕਹਿੰਦੇ ਹੁੰਦੇ ਵੀ ਪੌਣ ਮਾੜੀ ਹੁੰਦੀ, ਆਪਾਂ ਪੌਣ ਤੇ ਲੱਗੇ ਕਰਨ ਸ਼ੁਰੂ, ਪਰ ਗੁਰਦੁਆਰੇ ਲਈ ਕੋਈ ਪੌਣ ਮਾੜੀ ਨਹੀਂ। ਪੌਣ ਪਹਿਲਾਂ ਤਾਂ ਬੇਨਤੀ ਇਹ ਆ ਵੀ ਮੈਨੂੰ ਇੱਕ ਸੰਗਤ ਸੁਝਾਅ ਜਾਂ ਕਹਿ ਲਓ ਸਲਾਹ ਦਿਓ ਕਿ ਆਪਾਂ ਸੇਵਾ ਬਾਅਦ ਚ ਵੰਡਦੇ ਹਾਂ, ਜਿਹੜੇ ਸਮਾਗਮ ਦੀ ਸ਼ੁਰੂਆਤ ਆ ਉਹ ਤੁਹਾਡੇ ਮੁਤਾਬਕ ਕਿੰਨੇ ਕੁ ਵਜੇ ਆਪਾਂ ਨੂੰ ਕਰ ਦੇਣੀ ਚਾਹੀਦੀ ਆ ਸ਼ਾਮ ਨੂੰ, ਦਿਨਾਂ ਦੇ ਹਿਸਾਬ ਨਾਲ? ਅਸੀਂ ਸ਼ਾਮ ਦੇ ਛੇ ਵਜੇ ਦੇ ਸਮਾਂ ਨੋਟ ਕਰ ਰਹੇ ਹਾਂ, ਤਕਰੀਬਨ ਛੇ ਕੁ ਵਜੇ ਹੁਣ ਹਨੇਰਾ ਜਿਹੜਾ ਸ਼ੁਰੂਆਤ ਹੋ ਜਾਂਦੀ ਹੈ, ਜਿਹਦੇ ਵਿੱਚ ਤੁਸੀਂ ਇਹ ਇੰਨਾ ਕੁ ਮਿੱਥ ਕੇ ਚੱਲੋ ਵੀ ਆਪਾਂ ਇੱਕ ਤਾਂ ਸਰੂਪ ਲੈ ਕੇ ਜਾਂਦੇ ਹਾਂ ਪੰਦਰਾਂ ਵੀਹ ਮਿੰਟ ਲੱਗ ਜਾਣੇ, ਪ੍ਰਕਾਸ਼ ਕਰਦੇ ਹਾਂ ਦਸ ਮਿੰਟ ਲੱਗ ਜਾਣੇ, ਫਿਰ ਰਹਿਰਾਸ ਸਾਹਿਬ ਦਾ ਪਾਠ, ਫਿਰ ਆਰਤੀ ਹੋਣੀ।
ਟਾਈਮ ਦਾ ਫਰਕ ਪਾ।
ਬਾਕੀ ਜਿਵੇਂ ਤੁਸੀਂ ਕਹੋ ਵੀ ਆਪਾਂ ਨੂੰ ਆਹ ਟਾਈਮ ਠੀਕ ਹੈ।
ਹੂੰ
ਠੀਕ ਆ, ਤੁਸੀਂ ਆਪਦੇ ਹਿਸਾਬ ਨਾਲ ਜਿਹੜਾ ਟਾਈਮ ਰੱਖਿਆ ਉਹ ਸਾਢੇ ਪੰਜ ਵਜੇ ਸਾਢੇ ਪੰਜ
ਸਾਢੇ ਪੰਜ ਵਾਲਾ ਟਾਈਮ ਵਧੀਆ ਉਹ।
ਹਾਂ ਬਿਲਕੁਲ,
ਠੀਕ ਆ।
ਕਿਉਂ ਮਗਰੋਂ ਟਾਈਮ ਸ਼ਾਰਟ ਕਰਨ ਨਾਲੋਂ ਪਹਿਲਾਂ ਤੁਰ ਲੈਣਾ ਚੰਗਾ।
ਪਹਿਲਾਂ
ਦਸ ਮਿੰਟ ਪਹਿਲਾਂ ਤੁਰ ਪਓ ਜੀ।
ਜਿਹਦੇ 'ਚ ਇੰਨਾ ਕੁ ਇੱਕ ਆਪਾਂ ਕਰਾਂਗੇ ਵੀ ਸਰੂਪ ਜਿਹੜੇ ਬਾਹਰ ਦੇ ਲੈ ਕੇ ਜਾਣੇ, ਉਹ ਆਪ ਜਿਹੜੀ ਪਾਲਕੀ ਆਪਾਂ ਬਣਾਈ ਆ, ਇਹ ਨੌ ਸਿੰਘ ਜਥੇ ਦੇ ਆ, ਛੇ ਸਿੰਘ ਬਾਹਰੋਂ ਆਉਣੇ ਆ, ਉਹ ਤਾਂ ਹਾਜ਼ਰ ਹੋਣਗੇ ਹੀ ਹੋਣਗੇ।
ਠੀਕ ਹੈ।
ਮੰਨ ਲਓ ਦੋ ਚਾਰ ਡਿਊਟੀਆਂ ਤੇ ਕਿਤੇ, ਤਾਂ ਵੀ ਦਸ ਸਿੰਘ ਜਥੇ ਦੇ ਬਾਣੇ ਵਾਲੇ ਤਾਂ ਹੈਗੇ ਆ, ਪਰ ਉਹ ਵੀ ਇਕੱਲੇ ਜਾਂਦੇ ਚੰਗੇ ਨਹੀਂ ਲੱਗਦੇ, ਸੰਗਤ ਸੰਗਤ ਹੀ ਹੁੰਦੀ ਆ ਨਾ, ਉਹਦੇ ਵਿੱਚ ਉਹਦੇ ਵਿੱਚ ਸੰਗਤ ਜ਼ਰੂਰੀ ਆ ਆਪਾਂ ਨੂੰ। ਬਾਕਸ ਬਣਾਇਆ ਸੀਗਾ, ਉਹ ਪੰਡਾਲ ਦੇ ਬਾਹਰ ਲਾਵਾਂਗੇ, ਬਾਕਸ ਬਣਵਾ ਲਿਆ। ਇੱਕ ਉੱਥੇ ਛੋਟੀ ਜਿਹੀ ਫਲੈਕਸ ਲਾ ਦੇਣੀ ਆ ਵੀ ਨਗਰ ਵਿੱਚੋਂ ਨਗਰ ਤੋਂ ਬਾਹਰ ਦੀ ਸੰਗਤ ਦਾ ਕੋਈ ਸੁਝਾਅ ਹੈ। ਆਪਣੀ ਸ਼ੁਰੂਆਤ ਹੋਣੀ ਆ ਗੁਰੂ ਸਾਹਿਬ ਦੇ ਲੈ ਕੇ ਜਾਣ ਤੋਂ। ਚਲੋ ਉਹ ਤਾਂ ਆਪਾਂ ਸਾਰਿਆਂ ਨੂੰ ਹੋਣਾ ਪੈਣਾ, ਡਿਊਟੀਆਂ ਲਾਉਂਦੇ ਚੰਗੇ ਨਹੀਂ ਲੱਗਦੇ ਵੀ ਤੂੰ ਆਈ ਫਲਾਨਿਆਂ ਤੂੰ ਆਈ, ਉਹ ਤਾਂ ਸਾਰਿਆਂ ਦੇ ਨੰਬਰ ਲਿਖੀ।
ਨਹੀਂ ਚਲੋ।
ਉੱਥੇ ਇੱਕ ਤਾਂ ਬਲਵੀਰ ਸਿੰਘ ਹੁਣੀ, ਰਾਮ ਸਿੰਘ ਜੀ, ਉਹਨਾਂ ਨੂੰ ਬੇਨਤੀ ਕਰਾਂਗੇ, ਇੱਥੇ ਹੈ ਨਹੀਂ ਕਿ ਤੁਸੀਂ ਬੈਠ।